ਵੱਡੀ ਮੰਗ ਹੈਗੀ ਹੈ ਖ਼ਸ-ਖ਼ਸ ਦੀ ਖੇਤੀ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ, ਪਰ ਬਹੁਤ ਸਾਰੇ ਲੋਕਾਂ ਦੇ ਸਵਾਲ ਹੈ ਕਿ ਇੱਕ ਨਸ਼ੇ ਤੋਂ ਉਠਾ ਕੇ ਦੂਜੇ ਨਸ਼ੇ ਤੇ ਲਾਉਣ ਵਾਲੀ ਗੱਲ ਹੈਗੀ ਹੈ।
ਚੋਰੀਆਂ ਹੋਣੀਆਂ, ਲੁੱਟਾਂ ਖੋਹ ਹੋਣੀਆਂ, ਚੈਨੀਆਂ ਖੋਹੀਆਂ ਜਾਣੀਆਂ। ਜੇ ਇਹ 80% ਨਾ ਖਤਮ ਹੋਣ, 1 ਕਰੋੜ ਦਾ ਇਨਾਮ ਔਰ ਚੌਂਕ ਦੇ ਵਿੱਚ ਖੜ ਕੇ ਗੋਲੀ ਮਰਾਉਣ ਤੱਕ ਦੇ ਲਿਖ ਕੇ ਦੇ ਦਾਂਗੇ ਸਰਕਾਰ ਨੂੰ। ਇਹਨੂੰ ਬਿਲਕੁਲ ਨਸ਼ਾ ਕਹਿ ਕੇ ਬੈਨ ਕੀਤਾ। ਜੇ ਪਿੰਡਾਂ 'ਚ ਅੱਜ ਵੀ ਤੁਸੀਂ ਕੈਮਰਾ ਲੈ ਕੇ ਚੱਲ ਵੜੋ ਮੇਰੇ ਨਾਲ, ਤੇ ਤੁਹਾਨੂੰ ਜੇ 90 ਬੰਦੇ ਖੜੇ, 100 ਬੰਦਾ ਖੜਾ, ਤੇ ਅੱਜ ਹਰੇਕ ਬੰਦਾ ਹੱਥ ਕਰਕੇ ਇੱਕ ਅੱਧਾ ਬੰਦਾ ਹੋਊ ਵੀ ਜਿਹੜਾ ਵਿਰੋਧ ਕਰੂ ਨੇ, ਸਾਰੇ ਕਹਿੰਦੇ ਵੀ ਹੋਣੀ ਚਾਹੀਦੀ ਹੈ।
ਕੈਮੀਕਲ ਨਸ਼ਾ ਪੰਜਾਬ ਦੇ ਵਿੱਚ ਪੈਰ ਪਸਾਰ ਚੁੱਕਿਆ ਹੈਗਾ। ਬਹੁਤ ਸਾਰੇ ਨੌਜਵਾਨ ਆ ਜਿਹੜੇ ਦੁਨੀਆ ਤੋਂ ਰੁਖਸਤ ਹੋਏ ਹੈਗੇ ਆ। ਇੰਨੀ ਛੇਤੀ ਉਹ ਨਸ਼ੇ ਤੋਂ ਬਾਹਰ ਆ ਜਾਣਗੇ ਨੌਜਵਾਨ?
ਉਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਜਾਂ ਤਾਂ ਮਾਫੀਆ ਨਾਲ ਕੋਈ ਜੁੜਾਵ ਹੈ ਤੇ ਜਾਂ ਉਹ ਸਰਕਾਰ ਦੇ ਇੱਕ ਬੁੱਧੀਜੀਵੀ ਛੱਡੇ ਹੁੰਦੇ ਜਿਹੜੇ ਪ੍ਰਚਾਰ ਕਰਾਉਂਦੇ ਆ, ਜਿਨ੍ਹਾਂ ਨੇ ਕਿ ਚੀਨ ਤੇ ਇੰਗਲੈਂਡ ਦੇ ਜਾਂ ਯੁੱਧ ਦਾ ਪ੍ਰਚਾਰ ਕਰਾ ਕੇ ਉਦੋਂ ਇਹਨੂੰ ਬੈਨ ਕਰਾਇਆ ਸੀ।
ਜੀ। ਹੂੰ ਹੂੰ
ਉਹ ਸਿਰਫ ਪ੍ਰਚਾਰ ਸੀ। ਜੇ ਚੀਨ ਉਦੋਂ ਗੁਲਾਮ ਹੋਇਆ ਹੁੰਦਾ ਨਾ, ਕਿਤੇ ਫੀਮ ਤੇ ਲੱਗੇ ਹੁੰਦੇ, ਤੇ ਅੱਜ ਚੀਨ ਦੁਨੀਆ ਦੇ ਟੌਪ ਨਹੀਂ ਕਰਦਾ ਸੀ।
ਹੂੰ ਕਹਿ ਕੇ ਨੌਜਵਾਨ ਮਾਰਦੇ ਰਹੇ, ਝੂਠੇ ਮੁਕਾਬਲੇ ਹੁੰਦੇ ਰਹੇ, ਤੇ ਹੁਣ ਇੱਕ ਉਹੀ ਦੌਰ ਚੱਲਿਆ ਹੋਇਆ, ਇੱਕ ਤਰੀਕਾ ਬਦਲ ਗਿਆ, ਰਾਹ ਬਦਲ ਗਿਆ, ਲੇਕਿਨ
ਹਾਂਜੀ, ਹਾਂ, 84 ਵੇਲੇ ਗੋਲੀਆਂ ਮਾਰਦੇ ਸੀ, ਹੁਣ ਤੁਹਾਡੇ ਹੱਥਾਂ 'ਚ ਮੋਬਾਈਲ ਹੈ, ਹੁਣ ਉਹਨਾਂ ਨੂੰ ਪਤਾ ਵੀ ਗੋਲੀ ਨਾਲ ਨਹੀਂ ਮਾਰੇ ਜਾਣੇ।
ਜੀ। ਹੂੰ
ਇਹ ਏਜੰਸੀਆਂ ਨੇ ਸਿੰਥੈਟਿਕ ਡਰੱਗ ਵਾਰ ਚਲਾਇਆ ਹੈ।
ਹੂੰ
ਸਿੰਥੈਟਿਕ ਡਰੱਗ ਵਾਰ ਹੈ, 84 ਨਾਲੋਂ ਖਤਰਨਾਕ ਵਾਰ ਹੈ, ਪਰ ਸਾਡੇ ਲੋਕਾਂ ਨੂੰ ਸਮਝ ਨਹੀਂ ਲੱਗਦੀ ਪਈ।
ਹੂੰ
20 ਮੁੰਡੇ ਮਰਦੇ ਆ, 15 ਰੋਜ਼ਾਨਾ, ਤੇ ਵਿੱਚੋਂ 10-12 ਗਰੀਬ ਘਰਾਂ ਦੇ ਆ।
ਹੂੰ ਸਿੰਘ ਜੀ ਕਿ ਜਗਮੀਤ ਸਿੰਘ ਜੱਗਾ ਜੀ ਇਸੇ ਰਸਤੇ ਆਉਣ ਵਾਲੀ 27 ਦੇ ਵਿੱਚ ਕਿਸੇ ਸਿਆਸੀ ਧਿਰ ਵੱਲੋਂ ਚੋਣ ਲੜਨਾ ਚਾਹੁੰਦੇ ਆ?
ਜੇ ਮੈਨੂੰ ਅੱਜ ਵੀ ਕਹਿ ਦਿੰਦਾ ਵੀ ਤੂੰ MLA ਬਣਾਇਆ ਤੇ ਤੇਰੀ ਮੰਗ ਹੋ ਜੂਗੀ, ਮੈਂ ਕਹਿੰਦਾ 10 MLA ਵੀ ਜਿੱਤ ਜਾਣ ਤਾਂ ਵੀ ਮੰਗ ਨਹੀਂ ਹੋਣੀ। ਕੋਈ ਸੰਘਰਸ਼ ਹੈ, ਕੋਈ ਇੱਥੇ ਲਹਿਰ ਉੱਠੀ ਹੈ, ਹਰੇਕ ਲਹਿਰ 'ਚ ਪੰਜਾਬੀ ਅੱਗੇ ਹੋ ਕੇ ਬੜ੍ਹਕਾਂ ਮਾਰਦੇ ਆ।
ਜੀ।
ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਵੀ ਇਹ ਗੋਲੀਆਂ, ਬੰਬਾਂ, ਬੰਦੂਕਾਂ ਨਾਲ ਨਹੀਂ ਮਰੇ ਤੇ ਆਹ ਸਿਸਟਮ ਬਹੁਤ ਖਤਰਨਾਕ ਹੈ, ਇਹਦੇ ਥਰੂ ਮਾਰਿਆ ਗਿਆ।
ਹੂੰ ਹੂੰ
1-2 ਸਾਲ ਦਾ ਟ੍ਰਾਇਲ ਪੰਜਾਬ ਦੇ ਵਿੱਚ ਕ੍ਰਾਇਮ ਨਾ ਖਤਮ ਹੋਵੇ ਤਾਂ ਫਿਰ ਤੁਹਾਨੂੰ ਸ਼ਰਤ ਅਸੀਂ ਦਿੱਤੀ ਹੋਈ ਹੈ, ਤੇ ਜੇ ਖਤਮ ਹੋ ਜੇ ਤਾਂ ਫਿਰ ਤਾਂ ਬੰਦ ਕਰਨੇ ਦੇਣੇ ਲੋਕਾਂ ਨੇ।
ਹੂੰ
60-65 ਹਜ਼ਾਰ ਕਰੋੜ ਰੁਪਈਆ ਪੋਸਤ ਔਰ ਫੀਮ ਦੇ ਨਾਂ ਤੇ ਦੂਜਿਆਂ ਸਟੇਟਾਂ ਜਾ ਰਿਹਾ।
ਹੂੰ
ਜੇ ਇਹੀ ਕਿਤੇ 65,000 ਕਰੋੜ ਇੱਥੇ ਰਹਿ ਜੇ, ਸਾਡੇ ਰੁਜ਼ਗਾਰ ਵੀ ਚੱਲਣਗੇ, ਦੁਕਾਨਦਾਰੀਆਂ ਵੀ ਚੱਲਣਗੀਆਂ।
ਹੂੰ ਹੂੰ
ਆਹੀ ਭਗਵੰਤ ਮਾਨ ਨੇ ਮੈਨੂੰ ਕਿਹਾ ਸੀ, ਜੱਗਾ ਜੀ ਖੇਤੀ ਸ਼ੁਰੂ ਕਰਾਵਾਂਗੇ, ਮੇਰੇ ਨਾਲ ਲਾਈਵ ਬੋਲੇ ਹੋਏ ਆ।
ਹੂੰ ਜੀ।
ਮੈਂ ਕਿਹਾ ਮਾਨ ਸਾਹਿਬ ਤੁਹਾਨੂੰ 25 ਸਾਲ ਸਰਕਾਰ ਨੇ ਤੁਹਾਡੀ ਟੁੱਟਦੀ, ਇਸ ਗੱਲ ਤੇ ਆ ਜਾਓ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਰਦਾਰਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਢਵਾਲੀ ਨਗਰ ਦੇ ਵਿੱਚ। Khas-khas ਦੀ ਖੇਤੀ ਪੂਰੇ ਪੰਜਾਬ ਦਾ ਮਸਲਾ ਹੈ। ਪਿਛਲੇ ਸਮੇਂ ਦੀ ਗੱਲ ਕਰ ਲਈਏ, ਚਾਹੇ 2017 ਦੀ ਗੱਲ ਹੋਵੇ, 22 ਦੀ ਗੱਲ ਹੋਵੇ, ਵੱਡੀ ਪੱਧਰ ਤੇ ਮੁੱਦਾ ਜਿਹੜਾ ਉੱਠਿਆ Khas-khas ਦੀ ਖੇਤੀ ਨੂੰ ਲੈ ਕੇ। ਕੈਮੀਕਲ ਨਸ਼ਾ ਪੰਜਾਬ ਦੇ ਵਿੱਚ ਆ, ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਔਰ ਅੱਜ ਵੀ ਰੁਕ ਨਹੀਂ ਰਹੀਆਂ। ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਜਿਹੜੀਆਂ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ। ਇਹਦਾ ਫੇਰ ਬਦਲ ਕੀ ਹੈ? ਕਿ Khas-khas ਦੀ ਖੇਤੀ ਅਸਲ ਦੇ ਵਿੱਚ ਕੈਮੀਕਲ ਨਸ਼ੇ ਦਾ ਫੇਰ ਬਦਲ ਹੈ? ਜਗਮੀਤ ਸਿੰਘ ਜੱਗਾ ਜੀ ਪੰਜਾਬ ਇਨਸਾਫ ਟੀਮ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਤੁਹਾਡਾ ਵੀ, ਸਾਰੇ ਚੈਨਲ ਦਾ ਤੇ ਦਰਸ਼ਕਾਂ ਦਾ ਬਾਈ, ਜੋ ਸਾਡੀ ਆਵਾਜ਼ ਚੱਕਣ ਵਾਸਤੇ ਆਏ। ਇਹਦੀ ਆਵਾਜ਼ ਚੱਕਣੀ ਬੜੀ ਔਖੀ ਹੈ। ਧੰਨਵਾਦ ਤੁਹਾਡਾ ਭਰਾ ਜੀ।
ਜੀ ਬਾਈ ਜੀ, ਬਹੁਤ ਸਾਰੇ ਸਾਲਾਂ ਤੋਂ ਜਿਹੜਾ ਮਸਲਾ Khas-khas ਦੀ ਖੇਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਰਿਹਾ ਹੈਗਾ, ਬਹੁਤ ਸਾਰੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਮਰਦੇ ਰਹੇ ਆ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ, ਤੁਹਾਡੀ ਮੰਗ ਹੈਗੀ ਆ Khas-khas ਦੀ ਖੇਤੀ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ ਆ, ਪਰ ਬਹੁਤ ਸਾਰੇ ਲੋਕਾਂ ਦੇ ਸਵਾਲ ਹੈ ਕਿ ਇੱਕ ਨਸ਼ੇ ਤੋਂ ਉਠਾ ਕੇ ਦੂਜੇ ਨਸ਼ੇ ਤੇ ਲਾਉਣ ਵਾਲੀ ਗੱਲ ਹੈਗੀ ਆ।
ਬਿਲਕੁਲ ਜੀ ਬਿਲਕੁਲ, ਇਹ ਜਿਨ੍ਹਾਂ ਦਾ ਪ੍ਰਚਾਰ ਹੈ ਨਾ ਜੀ, ਉਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਜਾਂ ਤਾਂ ਮਾਫੀਆ ਨਾਲ ਕੋਈ ਜੁੜਾਵ ਹੈ ਤੇ ਜਾਂ ਉਹ ਸਰਕਾਰ ਦੇ ਇੱਕ ਬੁੱਧੀਜੀਵੀ ਛੱਡੇ ਹੁੰਦੇ ਜਿਹੜੇ ਪ੍ਰਚਾਰ ਕਰਾਉਂਦੇ ਆ, ਜਿਨ੍ਹਾਂ ਨੇ ਕਿ ਚੀਨ ਤੇ ਇੰਗਲੈਂਡ ਦੇ ਜਾਂ ਯੁੱਧ ਦਾ ਪ੍ਰਚਾਰ ਕਰਾ ਕੇ ਉਦੋਂ ਇਹਨੂੰ ਬੈਨ ਕਰਾਇਆ ਸੀ।
ਜੀ ਹੂੰ ਹੂੰ
ਉਹ ਸਿਰਫ ਪ੍ਰਚਾਰ ਸੀ। ਜੇ ਚੀਨ ਉਦੋਂ ਗੁਲਾਮ ਹੋਇਆ ਹੁੰਦਾ ਨਾ, ਕਿਤੇ ਫੀਮ ਤੇ ਲੱਗੇ ਹੁੰਦੇ, ਤੇ ਅੱਜ ਚੀਨ ਦੁਨੀਆ ਤੇ ਟੌਪ ਨਹੀਂ ਕਰਦਾ ਸੀ।
ਹੂੰ ਜੀ
ਜਿਹੜੀ ਚੀਨ ਨੂੰ ਕਿਹਾ ਸੀ ਵੀ ਇੰਗਲੈਂਡ ਨੇ ਵੀ ਇਹ ਮਾੜੀ ਹੈ, ਅੱਜ ਉਹੀ ਇੰਗਲੈਂਡ ਕੱਲੀਆਂ ਦੁਕਾਨਾਂ ਤੇ ਸਟੋਰਾਂ ਤੇ ਹਜ਼ਾਰਾਂ ਏਕੜ ਅਫੀਮ ਆਪ ਬੀਜੀ ਜਾਂਦਾ।
ਹੂੰ ਹੂੰ
ਇਸ ਕਰਕੇ ਇਹਦਾ ਪ੍ਰਚਾਰ ਗਲਤ ਕਰਾ ਕੇ ਇਹਨੂੰ ਪਹਿਲਾਂ ਡੈਮੋਰਲਾਈਜ਼ ਕਰਾ ਕੇ ਖਤਮ ਕਰਕੇ ਨਸ਼ਟ ਕੀਤਾ ਗਿਆ ਔਰ ਉਸ ਤੋਂ ਬਾਅਦ ਇਹਨੂੰ ਆਪਦੇ ਜਾਲ 'ਚ ਫਸਾ ਕੇ ਐਨਡੀਪੀਐਸ ਐਕਟ ਲਿਖਤਾ ਔਰ ਟੀਕੇ, ਗੋਲੀਆਂ, ਚਿੱਟੇ, ਸਮੈਕਾਂ ਦਾ ਪੰਜਾਬ ਘਰ ਕਰਤਾ।
ਹੂੰ ਹੂੰ ਹੂੰ
ਜੇ ਇਹ ਚੀਜ਼ ਅੱਜ ਵੀ ਲੋਕ ਸਮਝ ਲੈਣ, ਸਰਕਾਰ ਤੇ ਪਾਈਏ ਦਬਾਅ ਵੀ ਤੁਸੀਂ ਇੱਕ ਸਾਲ ਟ੍ਰਾਇਲ ਦੇ ਕੇ ਵੇਖੋ, ਜੇ ਪੰਜਾਬ 'ਚ ਉਹ ਤੋਂ ਬਾਅਦ ਆ ਪੁੱਤਾਂ ਦਾ ਮਰਨਾ, ਚੋਰੀਆਂ ਹੋਣੀਆਂ, ਲੁੱਟਾਂ ਖੋਹ ਹੋਣੀਆਂ, ਚੈਨੀਆਂ ਖੋਹੀਆਂ ਜਾਣੀਆਂ, ਜੇ ਇਹ 80% ਨਾ ਖਤਮ ਹੋਣ, 1 ਕਰੋੜ ਦਾ ਇਨਾਮ ਔਰ ਚੌਂਕ ਦੇ ਵਿੱਚ ਖੜ ਕੇ ਗੋਲੀ ਮਰਾਉਣ ਤੱਕ ਦੇ ਲਿਖ ਕੇ ਦੇ ਦਾਂਗੇ ਸਰਕਾਰ ਨੂੰ ਅਸੀਂ।
ਜੀ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਵੱਡੀ ਪ੍ਰਚਾਰ ਕਰਕੇ ਕੀਤੀ ਹੈ ਜੀ। ਪੂਰਾ ਪੰਜਾਬ ਦਾ ਅਸੀਂ ਕੋਨਾ ਕੋਨਾ ਗਾਇਆ, 1200-1300 ਪਿੰਡ ਮੈਂ ਲਗਾਤਾਰ ਜਾ ਕੇ ਮੀਟਿੰਗਾਂ ਕੀਤੀਆਂ ਔਰ ਜਿੱਥੇ ਸਿਆਣੇ ਬਜ਼ੁਰਗ ਆ, ਚਾਹੇ ਸਰਪੰਚ ਪੰਚ ਆ, ਉਹ ਸਾਰੇ ਉੱਠ ਕੇ ਨਾਲ ਚੱਲ ਪੈਂਦੇ।
ਹੂੰ ਹੂੰ ਹੂੰ
ਉਹ ਕਹਿੰਦੇ ਬਾਈ ਵਾਕਿਆ ਹੀ ਜੇ ਅੱਜ ਅਸੀਂ ਕੱਲਾ ਘਰੇ ਲੁਕੇ ਰਵਾਂਗੇ ਜਾਂ ਸਿਰਫ ਝੂਠੀ ਇੱਜ਼ਤ ਦੀ ਝੂਠੀ ਸੰਗ ਨੂੰ ਅੱਗੇ ਰੱਖਾਂਗੇ ਨਾ, ਤਾਂ ਸਾਡੇ ਬੱਚੇ ਨਹੀਂ ਬਚਣੇ।
ਜੀ ਹੂੰ
ਐ ਤੇਰੇ ਵਾਂਗੂ ਖੁੱਲ੍ਹ ਕੇ ਆਉਣਾ ਹੀ ਪੈਣਾ।
ਹੂੰ
ਇਹ ਜਦੋਂ ਲੋਕਾਂ ਦਾ ਮਨ ਪੜਿਆ ਵੀ ਯਾਰ ਵਾਕਿਆ ਸਹੀ ਗੱਲ ਹੈ, ਜਿਵੇਂ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਬਦਨਾਮ ਕੀਤਾ ਜਾਂਦਾ ਨਾ, ਉਵੇਂ ਇਸ ਕੁਦਰਤ ਦੀ ਇੱਕ ਵਡਮੁੱਲੀ ਬੂਟੀ ਨੂੰ ਇਹਨੂੰ ਬਿਲਕੁਲ ਨਸ਼ਾ ਕਹਿ ਕੇ ਬੈਨ ਕੀਤਾ।
ਹੂੰ
ਜੇ ਪਿੰਡਾਂ 'ਚ ਅੱਜ ਵੀ ਤੁਸੀਂ ਕੈਮਰਾ ਲੈ ਕੇ ਚੱਲ ਵੜੋ ਮੇਰੇ ਨਾਲ, ਤੇ ਤੁਹਾਨੂੰ ਜੇ 90 ਬੰਦੇ ਖੜੇ, 100 ਬੰਦਾ ਖੜਾ, ਤੇ ਅੱਜ ਹਰੇਕ ਬੰਦਾ ਹੱਥ ਕਰਕੇ ਇੱਕ ਅੱਧਾ ਬੰਦਾ ਹੋਊ ਵੀ ਜਿਹੜਾ ਵਿਰੋਧ ਕਰੂ ਨੇ, ਸਾਰੇ ਕਹਿੰਦੇ ਵੀ ਹੋਣੀ ਚਾਹੀਦੀ ਹੈ।
ਜੀ ਹੂੰ ਹੂੰ
ਤਾਂ ਇਹਦੇ ਬਿਹਾਫ ਤੇ ਐਡੀ ਵੱਡੀ ਸ਼ਰਤ ਰੱਖੀ ਜਾਂਦੇ ਜੀ।
ਜੀ, ਤੁਸੀਂ ਸ਼ਰਤ ਬਹੁਤ ਵੱਡੀ ਰੱਖੀ ਹੈ 1 ਕਰੋੜ ਤੱਕ ਦੀ। ਉਹ ਵੀ ਗੱਲ ਕਹੀ ਕਿ ਚਲੋ ਉਹ ਬਾਅਦ ਦੀਆਂ ਗੱਲਾਂ ਹੈਗੀਆਂ ਕਿ ਇੰਨੀ ਛੇਤੀ ਜਿਹੜਾ ਕੈਮੀਕਲ ਨਸ਼ਾ ਪੰਜਾਬ ਦੇ ਵਿੱਚ ਪੈਰ ਪਸਾਰ ਚੁੱਕਿਆ ਹੈਗਾ, ਬਹੁਤ ਸਾਰੇ ਨੌਜਵਾਨ ਆ ਜਿਹੜੇ ਦੁਨੀਆ ਤੋਂ ਰੁਖਸਤ ਹੋਏ ਹੈਗੇ ਆ, ਇੰਨੀ ਛੇਤੀ ਉਹ ਨਸ਼ੇ ਤੋਂ ਬਾਹਰ ਆ ਜਾਣਗੇ ਨੌਜਵਾਨ?
ਹਾਂ, ਇਹੀ ਚੀਜ਼ ਸੋਚਣ ਵਾਲੀ ਹੈ ਨਾ ਜੀ।
ਹੂੰ
ਸਿਸਟਮ ਦਾ ਕੀ ਹੈ ਵੀ ਜਿਹੜਾ ਮੈਂ ਜੇ ਸੋਚਾਂ ਵੀ ਤਾਕਤਾਂ ਨਾਲ ਕੱਢਿਆ ਜਾਊਗਾ, ਪੁਲਿਸ ਨਾਲ ਕੱਢਿਆ ਜਾਊਗਾ, ਜਿਨ੍ਹਾਂ ਦੇ ਵਿੱਚੋਂ ਪੁਲਿਸ ਅਫਸਰ, ਲੀਡਰ ਤੇ ਜਿੰਨੇ ਵੱਡੇ ਸ਼ਾਸਨ ਪ੍ਰਸ਼ਾਸਨ ਦਾ ਨੈਕਸਸ ਚੱਲਦਾ ਇੱਕ, ਉਹ ਕਦੇ ਵੀ ਇਹ ਚੀਜ਼ ਨੂੰ ਖਤਮ ਨਹੀਂ ਹੋਣ ਦੇਣਗੇ।
ਜੀ, ਹੂੰ ਜੀ,
ਸਰਕਾਰਾਂ ਦੀ, ਮੀਡੀਆ ਦੀ, ਸੌਰੀ ਮੀਡੀਆ ਕਹਿੰਦੇ, ਸ਼ਾਸਨ ਪ੍ਰਸ਼ਾਸਨ ਦੀ ਇੱਕ ਕਮਾਈ ਚੱਲ ਗਈ, ਮੀਡੀਆ ਨੂੰ ਨਾਲ ਲੈ ਲਿਆ ਉਹਨਾਂ ਨੇ।
ਹੂੰ ਹੂੰ
ਜੇ ਇਹੀ ਮੀਡੀਆ ਸਾਨੂੰ ਕਿਤੇ ਕਵਰ ਕਰਦਾ ਪਹਿਲਾਂ, ਤੇ ਅੱਜ ਇਹ ਪੰਜਾਬ ਸਾਨੂੰ ਜਿਹੜਾ 10-12 ਸਾਲ ਲੱਗੇ ਆ ਨਾ, ਦੋਵਾਂ ਸਾਲਾਂ 'ਚ ਇਹ ਮੁੱਦਾ ਜਿੱਤਿਆ ਜਾ ਸਕਦਾ ਸੀ।
ਹੂੰ ਹੂੰ
ਹੁਣ ਤੁਹਾਡੇ ਵਰਗੇ ਭਰਾਵਾਂ ਦਾ ਧੰਨਵਾਦ ਕਰਦੇ ਆ, ਪਿੰਡਾਂ ਦੇ ਪੰਚਾਇਤਾਂ ਦਾ ਧੰਨਵਾਦ ਕਰਦੇ ਆ, ਪਿੰਡਾਂ ਦੇ ਯੋਧਿਆਂ ਦਾ ਧੰਨਵਾਦ ਕਰਦੇ ਆ, ਜਿਹੜੇ ਪੂਰਾ ਡਟ ਕੇ ਸਾਡੇ ਨਾਲੋਂ ਪਹਿਲਾਂ ਅੱਗੇ ਖੜੇ ਝੰਡੇ ਲੈ ਕੇ ਜੀ, ਕਹਿੰਦੇ ਬਾਈ ਆਪਾਂ ਕਰਾਵਾਂਗੇ।
ਹੂੰ ਹੂੰ
ਇਸੇ ਕਰਕੇ ਬੇਨਤੀ ਕਰਦਾ ਵੀ ਜਿਹੜਾ ਸਮਾਂ ਲੱਗਿਆ ਨਾ, ਉਹ ਸਿਰਫ ਆਹ ਡਰ ਸੰਗ ਦੇ ਕਰਕੇ ਸੀ। ਹੁਣ ਤੁਸੀਂ ਵੇਖੋ, ਅੱਜ 2027 ਦੇ ਵਿੱਚ ਕਿਸੇ ਹੋਰ ਪਾਰਟੀ ਦਾ ਲੋਕ ਨਾਮ ਵੀ ਲੈ ਜਾਂਦਾ, ਇੰਨੀ ਵੱਡੀ ਗਿਣਤੀ 'ਚ ਆਉਣਾ।
ਜੀ,
ਜੇ ਉਹ ਤੋਂ ਪਹਿਲਾਂ ਸਾਡੀ ਮੰਗ ਮੰਨੀ ਗਈ ਤਾਂ ਸਾਡੇ ਨਾਲ ਸਾਰੀਆਂ ਪਾਰਟੀਆਂ ਦਾ ਹੀ ਪਿਆਰ ਹੈ, ਤੇ ਨਹੀਂ ਸਾਡਾ ਅਸੀਂ ਸਾਰੇ ਬਾਈਕਾਟ ਹੀ ਕਰਾਂਗੇ, ਕਿਸੇ ਪਾਰਟੀ ਦਾ ਸਾਡਾ ਕੋਈ ਪਿਆਰ
ਹੂੰ ਹੂੰ ਪਰ ਬਹੁਤ ਸਾਰੇ ਲੋਕਾਂ ਦੇ ਇਹ ਵੀ ਸਵਾਲ ਆ ਜਗਮੀਤ ਸਿੰਘ ਜੀ ਕਿ ਜਗਮੀਤ ਸਿੰਘ ਜੱਗਾ ਜੀ ਇਸੇ ਰਸਤੇ ਆਉਣ ਵਾਲੀ 27 ਦੇ ਵਿੱਚ ਕਿਸੇ ਸਿਆਸੀ ਧਿਰ ਵੱਲੋਂ ਚੋਣ ਲੜਨਾ ਚਾਹੁੰਦੇ ਆ?
ਨਹੀਂ। ਸਿਆਸੀ ਧਿਰ ਵੱਲੋਂ ਤਾਂ ਬਸ ਸਰਕਾਰ ਸਾਡੀ ਆਪਦੀ ਸੀ।
ਹੂੰ
ਮੈਂ ਇਸੇ ਸਰਕਾਰ ਦੇ ਵਿੱਚ ਪਹਿਲਾਂ ਜਦੋਂ ਨਹੀਂ ਸਰਕਾਰ ਆਜ਼ਾਦ ਐਮਸੀ ਜਿੱਤੇ ਆ, ਫਿਰ ਸਰਕਾਰ ਦੇ ਵਿੱਚ ਐਮਸੀ ਵੀ ਰਹੇ ਆ, ਅੱਜ ਵੀ ਚੇਅਰਮੈਨੀਆਂ ਮਿਲ ਸਕਦੀਆਂ ਸੀ।
ਹੂੰ ਹੂੰ ਹੂੰ
ਪਰ ਜੇ ਐਮਐਲਏ ਦੀ ਟਿਕਟ ਮੈਨੂੰ ਆਮ ਪਾਰਟੀ ਨੇ ਉਦੋਂ ਵੀ ਕਿਹਾ ਸੀ ਮੇਰੇ ਘਰੇ ਚੱਲ ਵੜੋ, ਅੱਜ ਵੀ ਝੰਡੇ ਪੋਸਟਰ ਬੈਨਰ ਛਪਾਏ ਹੋਏ ਆ ਵੀ ਤੁਹਾਨੂੰ ਸੀਟ ਲਵਾਉਣੇ, ਸੀਟ ਅਸੀਂ ਉਦੋਂ ਛੱਡੀ ਆ।
ਹੂੰ
ਤੇ ਜੇ ਐਮਐਲਏ ਬਣਨਾ ਹੁੰਦਾ ਤਾਂ ਇੰਨੀ ਭਕਾਈ ਕਰਨ ਦੀ ਲੋੜ ਨਹੀਂ ਸਾਨੂੰ।
ਜੀ, ਹੂੰ
ਇਹ ਤਾਂ ਬਹੁਤ ਛੋਟੀਆਂ ਗੱਲਾਂ। ਜੇ ਮੈਨੂੰ ਅੱਜ ਵੀ ਕਹਿ ਦਿੰਦਾ ਵੀ ਤੂੰ ਐਮਐਲਏ ਬਣਾਇਆ ਤੇ ਤੇਰੀ ਮੰਗ ਹੋ ਜੂਗੀ, ਮੈਂ ਕਹਿੰਦਾ 10 ਐਮਐਲਏ ਵੀ ਜਿੱਤਿਆ ਤਾਂ ਵੀ ਮੰਗ ਨਹੀਂ ਹੋਣੀ। ਇਹ ਘੱਟੋ ਘੱਟ ਤੁਸੀਂ ਪੂਰੇ ਪੰਜਾਬ 'ਚ ਲੋਕ ਲਹਿਰ ਬਣਾਉਣੀ ਪੈਣੀ।
ਹੂੰ ਹੂੰ
ਜਿੱਦਣ ਲੋਕ ਇਹਨੂੰ ਚਾਹਣਗੇ, ਲੋਕ ਸਰਕਾਰਾਂ ਨੂੰ ਡਰਾਉਣਗੇ, ਫੇਰ ਹੋਣੀ ਹੈ। ਕੋਈ ਲੀਡਰ ਅੱਗੇ ਨਹੀਂ ਹਟ ਸਕਦਾ, ਕਿਉਂਕਿ ਅੰਬਾਨੀਆਂ ਅਡਾਨੀਆਂ ਤੱਕ ਤਾਂ ਕਰਿੰਦੇ ਬਣਾ ਕੇ ਚਲਾ ਲੈਂਦੇ ਇਸ ਸਿਸਟਮ 'ਚ ਉਹ।
ਹੂੰ ਜੀ,
ਇਹ ਬਹੁਤ ਵੱਡੇ ਲੈਵਲ ਦਾ ਸਿਸਟਮ ਹੈ।
ਹੂੰ
ਉਹਨਾਂ ਨੇ ਜਿਹੜੇ ਪੰਜਾਬ ਦੀ ਜਵਾਨੀ ਅਣਖਾਂ ਇਹਨਾਂ ਦੀਆਂ ਇਹੋ ਜਿਹੀਆਂ ਸੀ ਵੀ ਕੋਈ ਸੰਘਰਸ਼ ਹੈ, ਕੋਈ ਇੱਥੇ ਲਹਿਰ ਉੱਠੀ ਹੈ, ਹਰੇਕ ਲਹਿਰ 'ਚ ਪੰਜਾਬੀ ਅੱਗੇ ਹੋ ਕੇ ਬੜ੍ਹਕਾਂ ਮਾਰਦੇ ਆ।
ਜੀ,
ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਵੀ ਇਹ ਗੋਲੀਆਂ ਬੰਬਾਂ ਬੰਦੂਕਾਂ ਨਾਲ ਨਹੀਂ ਮਰੇ ਤੇ ਆਹ ਸਿਸਟਮ ਬਹੁਤ ਖਤਰਨਾਕ ਹੈ, ਇਹਦੇ ਥਰੂ ਮਾਰਿਆ ਗਿਆ।
ਹੂੰ
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਨੂੰ ਲੀਡਰਾਂ ਨੇ ਆਪਦਾ ਸਕਾ ਕਹਿ ਕੇ ਇਹ ਚੀਜ਼ ਨੂੰ ਬੈਨ ਕੀਤਾ ਨਾ, ਤੇ ਲੋਕੋ ਤੁਸੀਂ ਇੱਕ ਵਾਰੀ ਉਹਨਾਂ ਨੂੰ ਘੇਰ ਕੇ ਪਿੰਡਾਂ 'ਚ ਸਵਾਲ ਕਰੋ ਵੀ ਸਾਡੇ 1 ਸਾਲ ਟ੍ਰਾਇਲ ਦੇ ਦੇ, 1 ਸਾਲ ਟ੍ਰਾਇਲ ਮੰਗਦੇ ਹਾਂ ਅਸੀਂ।
ਜੀ, ਹੂੰ ਜੀ,
ਇਹ ਨਹੀਂ ਵੀ ਅਸੀਂ ਕਹਿੰਦੇ ਵੀ ਜੇ ਤੁਸੀਂ ਸਦਾ ਉਮਰ ਲਾਈ ਰੱਖੋਗੇ, ਜਿਹੜੀਆਂ ਸਰਕਾਰਾਂ ਨੇ ਬਚਾਉਣੀ ਹੈ ਉਹ ਸਰਕਾਰਾਂ ਬੰਦ ਵੀ ਕਰ ਸਕਦੀਆਂ।
ਹੂੰ ਹੂੰ
1-2 ਸਾਲ ਦਾ ਟ੍ਰਾਇਲ ਪੰਜਾਬ ਦੇ ਵਿੱਚ ਕ੍ਰਾਇਮ ਨਾ ਖਤਮ ਹੋਵੇ ਤਾਂ ਫਿਰ ਤੁਹਾਨੂੰ ਸ਼ਰਤ ਅਸੀਂ ਰੱਖੀ ਹੋਈ ਹੈ, ਤੇ ਜੇ ਖਤਮ ਹੋ ਜੇ ਤਾਂ ਫਿਰ ਤਾਂ ਬੰਦ ਕਰਨੇ ਦੇਣੇ ਲੋਕਾਂ ਨੇ ਜੀ।
ਹੂੰ ਨਹੀਂ, ਇੱਕ ਹੋਰ ਵੀ ਮਸਲਾ ਹੈਗਾ ਕਿ ਰੁਜ਼ਗਾਰ ਵੱਡਾ ਮੁੱਦਾ ਹੈਗਾ ਚੋਰੀਆਂ ਦੇ ਲਈ। ਅੱਜ ਕੱਲ੍ਹ ਦਿਨ ਦਿਹਾੜੇ ਸ਼ਰੇਆਮ ਚੋਰੀਆਂ ਹੁੰਦੀਆਂ ਨੇ, ਬੇਰੁਜ਼ਗਾਰੀ ਵੱਡਾ ਵਿਸ਼ਾ ਹੈਗਾ।
ਬੇਰੁਜ਼ਗਾਰੀ ਦਾ ਗੱਲਾਂ ਕਰਨ ਵਾਲੇ ਨਿਕਲਣੀ ਜੀ।
ਹੂੰ
ਜਿਹੜਾ ਤੁਸੀਂ ਜਿਹੜੇ ਚੀਜ਼ ਨੂੰ ਅਸੀਂ ਲੈ ਕੇ ਲੜਦੇ ਹਾਂ, ਜੇ ਕਿਤੇ ਇਹ ਹੋ ਜੇ ਤਾਂ ਤੁਸੀਂ ਯਕੀਨ ਮੰਨਿਓ 60-65 ਹਜ਼ਾਰ ਕਰੋੜ ਰੁਪਈਆ ਪੋਸਤ ਔਰ ਫੀਮ ਦੇ ਨਾਂ ਤੇ ਦੂਜਿਆਂ ਸਟੇਟਾਂ ਜਾ ਰਿਹਾ।
ਹੂੰ ਹੂੰ
ਜੇ ਇਹੀ ਕਿਤੇ 65,000 ਕਰੋੜ ਇੱਥੇ ਰਹਿ ਜੇ, ਸਾਡੇ ਰੁਜ਼ਗਾਰ ਵੀ ਚੱਲਣਗੇ, ਦੁਕਾਨਦਾਰੀਆਂ ਵੀ ਚੱਲਣਗੀਆਂ ਤੇ ਨੌਕਰੀਆਂ ਵੀ ਹੋਰ ਆਪਾਂ ਕੱਢੀਆਂ ਜਾ ਸਕਦੀਆਂ।
ਹੂੰ ਜੀ
50,000 ਕਰੋੜ ਨਾਲ ਸੂਬਾ ਚੱਲਦਾ ਸਾਡਾ ਤੇ 60-65 ਹਜ਼ਾਰ ਕਰੋੜ ਅਸੀਂ ਬਾਹਰ ਭੇਜੀ ਜਾਂਦੇ ਹਾਂ।
ਹੂੰ
ਇਹ ਸਿਰਫ ਗੱਲਾਂ ਗੱਲਾਂ ਕਰਦੇ, ਰੁਜ਼ਗਾਰ ਦੇ ਦਾਂਗੇ।
ਹੂੰ
ਰੁਜ਼ਗਾਰ ਤਾਂ ਦੇਣ ਵਾਲੇ ਨੂੰ ਇਹਨਾਂ ਕੋਲ ਸਾਧਨ ਹੀ ਹੈ ਨਹੀਂ।
ਹੂੰ
4 ਲੱਖ ਕਰੋੜ ਤੋਂ ਵੱਧ ਕਰਜ਼ਾ ਚੜ੍ਹ ਗਿਆ। ਜੇ ਐਂ ਰਿਹਾ ਤਾਂ ਤੁਹਾਡਾ ਵੈਸੇ ਇਹ ਵਿਕਾਊ ਹੋ ਜਾਣਾ ਪੰਜਾਬ ਜੀ।
ਪਰ ਪ੍ਰਧਾਨ ਜੀ, ਜੋ ਇੱਕ ਨੈਕਸਸ ਫੈਲਿਆ ਹੋਇਆ ਪੰਜਾਬ ਦੇ ਵਿੱਚ, ਅੱਜ ਨਹੀਂ ਬਹੁਤ ਸਾਰੇ ਸਾਲਾਂ ਤੋਂ ਫੈਲਿਆ ਹੋਇਆ, ਕਿ ਉਹ ਇੰਨੀ ਛੇਤੀ ਇਹ ਚੀਜ਼ਾਂ ਲਾਗੂ ਹੋਣ ਦੇ ਦੂਗਾ? ਤੇ ਤੁਹਾਨੂੰ ਲੱਗਦਾ ਨਹੀਂ ਕਿ ਉਧਰੋਂ ਵੀ ਦਬਾਅ ਪਊਗਾ?
ਉਹਨਾਂ ਨੇ ਨਹੀਂ ਲਾਗੂ ਹੋਣ ਦੇਣੀਆਂ।
ਹੂੰ
ਤਾਂ ਹੀ ਮੈਂ ਕਹਿੰਦਾ ਨਾ ਵੀ ਮੈਂ ਕੋਈ ਐਮਐਲਏ ਐਮਪੀ ਬਣਨਾ ਨਹੀਂ ਚਾਹੁੰਦਾ, ਨਾ ਹੀ ਉਹ ਸਾਡਾ ਹੱਲ ਹੈ।
ਹੂੰ
ਸਾਡਾ ਹੱਲ ਆ ਭਰਾ, ਆ ਜਿਹੜੇ ਲੋਕ ਖੜੇ ਆ।
ਹੂੰ
ਜਦੋਂ ਲੋਕ ਲਹਿਰ ਬਣ ਜੇ ਨਾ ਕਿਸੇ ਚੀਜ਼ ਤੇ, ਤੇ ਫਿਰ ਭਲਾ ਉਹਦੇ ਅੱਗੇ ਮੋਦੀ ਹੈ ਤੇ ਭਲਾ ਸੀਐਮ ਹੈ, ਉਹ ਹਵਾ ਚ ਉੱਡਦੇ ਆ।
ਹੂੰ
ਲੋਕ ਲਹਿਰ ਦੇ ਦਬਾਅ ਬਿਨਾਂ ਇਹਨੂੰ ਕੋਈ ਜਿੱਤ ਨਹੀਂ ਸਕਦਾ। ਤੇ ਉਹੀ ਲੋਕ ਲਹਿਰ ਆ ਜਿਹੜੀ ਤੁਸੀਂ ਕਹਿੰਦੇ ਆ ਵੀ ਐਡਾ ਵੱਡਾ ਨੈਕਸਸ ਹੈ ਨਾ, ਇਸ ਨੈਕਸਸ ਨੂੰ ਕੁਦਰਤ ਦਿੱਤੀ ਖੇਤੀ ਤੇ ਸਾਡੇ ਲੋਕ ਇਹ ਮਿਲ ਕੇ ਤੋੜ ਸਕਦੇ, ਨਾ ਕੋਈ ਲੀਡਰ ਤੋੜ ਸਕਦਾ, ਨਾ ਇਕੱਲੇ ਅਸੀਂ ਤੋੜ ਸਕਦੇ।
ਹੂੰ ਜੀ ਹੂੰ ਹੂੰ
ਕੁਦਰਤ ਦਾ ਆਸਰਾ ਲੈਣਾ ਪੈਣਾ। ਉਹ ਬੂਟੀ ਖਸਖਸ ਪਰਮਾਤਮਾ ਨੇ ਭੇਜੀ ਹੈ ਤੇ ਲੋਕ ਉਹਨੂੰ ਲੈ ਕੇ, ਅਸੀਂ ਕਹਿੰਦੇ ਲੋਕ ਲਹਿਰ ਜਿੱਦਣ ਵੱਧ ਗਈ ਨਾ ਤਾਂ ਲੀਡਰਾਂ ਨੇ ਘੰਟਿਆਂ 'ਚ ਥੱਲੇ ਆਉਣਾ, ਨਹੀਂ ਤਾਂ ਅਰਸ਼ ਤੋਂ ਫਰਸ਼ ਤੇ, ਤੇ ਨਹੀਂ ਤਾਂ ਉਹਨੂੰ ਕੋਈ ਲਾਗੂ ਕਰੋ।
ਹੂੰ
ਇਸ ਗੱਲ 'ਚ ਸਾਡੇ ਸਾਹਮਣੇ ਆਉਣਗੇ ਉਹ।
ਸਾਡੇ ਕੋਲ ਤਾਂ ਇਤਿਹਾਸ ਬਹੁਤ ਵੱਡਾ, ਚਾਹੇ ਬੰਦਾ ਸਿੰਘ ਬਹਾਦਰ ਤੋਂ ਬਾਅਦ ਦੀ ਗੱਲ ਕਰ ਲਈਏ, ਚਾਹੇ ਕਿਸਾਨੀ ਅੰਦੋਲਨ ਥੋੜਾ ਟਾਈਮ ਹੀ ਹੋਇਆ। ਪਤਾ ਕਿ ਹੁਣ ਜੇਕਰ ਲੋਕਾਂ ਦੇ ਸਿਰ ਜੁੜਦੇ ਹੈਗੇ ਆ, ਮੋਢੇ ਨਾਲ ਮੋਢਾ ਜੁੜਦਾ ਹੈਗਾ, ਤਾਂ ਆਉਣ ਵਾਲੇ ਸਾਲ ਦੋ ਸਾਲਾਂ ਦੇ ਵਿੱਚ ਇਹ ਮਸਲਾ ਹੱਲ ਕਰਵਾਇਆ ਜਾ ਸਕਦਾ।
ਇਹ ਕਿਹੜੇ ਆ ਸਾਲ ਦੋ ਸਾਲ ਜੀ, 27 ਤੋਂ ਪਹਿਲਾਂ ਪਹਿਲਾਂ ਆਹ 3-4 ਮਹੀਨੇ ਖੜ੍ਹ ਜਾਓ।
ਹੂੰ
ਅੱਜ ਅਸੀਂ ਪੰਜਾਬ ਦਾ ਕਿਹੜਾ ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਸਾਨੂੰ ਲੋਕ ਨਹੀਂ ਸੱਦ ਰਹੇ, ਕਿਹੜਾ ਜ਼ਿਲ੍ਹਾ ਨਹੀਂ ਜਿੱਥੇ ਲੋਕ ਸਾਡੇ ਨਾਲ ਨਹੀਂ ਜੁੜ ਰਹੇ।
ਹੂੰ ਹੂੰ
ਪੰਚ, ਸਰਪੰਚ, ਨੰਬਰਦਾਰ, ਵੱਡਿਆਂ ਅਹੁਦਿਆਂ ਤੇ ਕੰਮ ਕਰਨ ਵਾਲੇ ਲੋਕ ਐਂ ਡਾਂਗਾ ਫੜ ਫੜ ਕੇ ਆਪਣੇ ਨਾਲ ਖੜ੍ਹਨ ਨੂੰ ਤਿਆਰ ਆ। ਉਹ ਕਹਿੰਦੇ ਜਿੱਥੇ ਤੁਹਾਨੂੰ ਕੋਈ ਪੁਲਿਸ, ਕੋਈ ਸ਼ਾਸਨ ਪ੍ਰਸ਼ਾਸਨ ਧੱਕਾ ਕਰਦਾ, ਅਸੀਂ ਤੁਹਾਡੇ ਨਾਲ ਹੈ।
ਹੂੰ ਹੂੰ
ਮੈਂ ਵਾਅਦਾ ਕਰਦਾ ਲੋਕਾਂ ਨਾਲ, ਜਿਵੇਂ ਹੁਣ ਚੱਲੀ ਜਾਂਦੇ ਆ, ਜੇ ਐਂ ਜਨਤਾ ਚੱਲ ਪਈ ਤਾਂ ਅਸੀਂ 4 ਮਹੀਨੇ ਟੱਪਣ ਨਹੀਂ ਦੇਣੇ।
ਹੂੰ ਹੂੰ
ਅਸੀਂ ਕਲੀਅਰ ਹੈ ਕਿ ਜਾਂ ਬੀਜ ਕੇ ਵਿਖਾਵਾਂਗੇ ਜਾਂ ਮਨਜ਼ੂਰੀ ਲਵਾਂਗੇ, ਨਹੀਂ ਤਾਂ ਅਸੀਂ ਲੱਖ ਬੰਦਾ ਆਪ ਤਿਆਰ ਕਰ ਰਹੇ ਜਿਹੜਾ ਬੀਜਾਂਗੇ ਜੀ ਅਸੀਂ।
ਹੂੰ
ਇਹ ਅਸਲੇ ਪਿਆਰ ਨਾਲ ਇਹ ਨੋਟ ਨਹੀਂ ਆਉਣਾ ਕੰਮ ਨੇ, ਕਿਉਂਕਿ ਉਹਨਾਂ ਦੀ ਕਮਾਈ ਮਰਦੀ ਹੈ।
ਹੂੰ
ਆਹੀ ਭਗਵੰਤ ਮਾਨ ਨੇ ਮੈਨੂੰ ਕਿਹਾ ਸੀ, ਜੱਗਾ ਜੀ ਖੇਤੀ ਸ਼ੁਰੂ ਕਰਾਵਾਂਗੇ, ਮੇਰੇ ਨਾਲ ਲਾਈਵ ਬੋਲੇ ਹੋਏ ਆ।
ਹੂੰ ਜੀ
ਮੈਂ ਕਿਹਾ ਮਾਨ ਸਾਹਿਬ, ਤੁਹਾਨੂੰ ਵੀ 25 ਸਾਲ ਸਰਕਾਰ ਨੇ ਤੁਹਾਡੀ ਟੁੱਟਦੀ, ਇਸ ਗੱਲ ਤੇ ਆ ਜਾਓ, ਜੇ ਨਾ ਆਓਗੇ ਫਿਰ ਅਗਲਾ ਸਮਾਂ ਬਹੁਤ ਜ਼ਿਆਦਾ ਔਖਾ ਹੈ।
ਹੂੰ ਤੁਸੀਂ ਦਾਅਵਾ ਕਰ ਦੋਗੇ 25 ਸਾਲ ਸਰਕਾਰ ਟੁੱਟਦੀ ਨਹੀਂ ਜੇਕਰ ਇਹ ਲਾਗੂ ਹੁੰਦਾ?
ਇਹ ਲੋਕਾਂ ਦੀ ਅਸੀਂ ਨਿਗਾਹ ਫੜ ਕੇ ਪੰਜਾਬ ਦਾ ਮੈਂ ਕਿਹੜਾ ਪਿੰਡ ਨਹੀਂ ਜਿਹੜਾ ਅਸੀਂ ਕੱਢਿਆ ਨਹੀਂ।
ਹੂੰ ਹੂੰ
ਪੰਜਾਬ ਦੇ ਅਸੀਂ ਰਗ ਸਮਝ ਲਈ। ਪੰਜਾਬ ਦੇ ਲੋਕ ਕਹਿੰਦੇ ਪੁੱਤ ਮਰਾਉਣ ਨੂੰ ਤਾਂ ਚੰਗਾ ਯਾਰ, ਵੀ ਐਵੇਂ ਰੋਜ਼ ਸਾਡੇ ਮੁੰਡੇ ਮਰੀ ਜਾਂਦੇ, ਬਦਨਾਮੀ ਹੋਈ ਜਾਂਦੀ, ਘਰ ਲੁੱਟੀ ਜਾਂਦੇ ਆ, ਉਹਦੇ ਨਾਲੋਂ ਚੰਗਾ ਸਾਨੂੰ ਤੇਰੀ ਲਹਿਰ ਨਾਲ ਖੜ ਕੇ ਵੋਟ ਬਾਈਕਾਟ ਕਰਨਾ ਮਨਜ਼ੂਰ ਹੈ।
ਹੂੰ ਜੀ
ਤਾਂ ਮੈਂ ਕਹਿੰਦਾ ਜਦੋਂ ਐਡੀ ਵੱਡੀ ਗਿਣਤੀ 'ਚ ਅਸੀਂ ਵੋਟ ਬਾਈਕਾਟ ਕੀਤਾ ਨਾ, ਤਾਂ ਲੀਡਰ ਚੱਲ ਕੇ ਆਉਣਗੇ ਵੀ ਦੱਸੋ ਕਦੋਂ ਸ਼ੁਰੂ ਕਰਨੀ ਹੈ।
ਹੂੰ ਇੱਕ ਦੌਰ ਪ੍ਰਧਾਨ ਜੀ ਉਹ ਚੱਲਿਆ 85 ਤੋਂ ਲੈ ਕੇ 90 95 ਤੱਕ ਦਾ, ਜੋ ਅੱਤਵਾਦੀ ਕਹਿ ਕੇ ਨੌਜਵਾਨ ਮਾਰਦੇ ਰਹੇ, ਝੂਠੇ ਮੁਕਾਬਲੇ ਹੁੰਦੇ ਰਹੇ, ਤੇ ਹੁਣ ਇੱਕ ਉਹੀ ਦੌਰ ਚੱਲਿਆ ਹੋਇਆ, ਇੱਕ ਤਰੀਕਾ ਬਦਲ ਗਿਆ, ਰਾਹ ਬਦਲ ਗਿਆ, ਲੇਕਿਨ ਦੌਰ ਉਹੀ ਆ।
ਹਾਂਜੀ, ਹਾਂ, ਇਹ ਵਾਕਿਆ ਤੁਹਾਡਾ ਕੁਐਸਚਨ ਮੈਨੂੰ ਵੀ ਯਾਦ ਆ ਗਈ ਗੱਲ।
ਹੂੰ
ਅੱਗੇ ਸੀ ਨਾ 84 ਵੇਲੇ ਬਾਈ, NDPS act ਦਾ ਨਾਂ ਪਤਾ ਪੂਰਾ ਕੀ ਹੈ?
ਹੂੰ
NDPS act 1985।
ਹੂੰ
ਉਹ ਜਿਹੜਾ ਐਕਟ ਆ 1985 ਚ ਕਿਵੇਂ ਬਣਦਾ? ਕਿਉਂਕਿ 84 ਤੋਂ ਬਾਅਦ ਇਹਨਾਂ ਲੀਡਰਾਂ ਨੇ ਸਹੁੰ ਹੀ ਪਾ ਲਈ ਵੀ ਪੰਜਾਬ ਮਾਰਨਾ ਹੈ।
ਹੂੰ
NDPS act 1985 special ਤਿਆਰ ਕੀਤਾ।
ਹੂੰ
ਪਹਿਲੀ ਗੱਲ ਤਾਂ ਉਹ, ਫਿਰ ਨੰਬਰ 2 ਤੇ ਇਹ 84 ਵੇਲੇ ਗੋਲੀਆਂ ਮਾਰਦੇ ਸੀ, ਹੁਣ ਤੁਹਾਡੇ ਹੱਥਾਂ 'ਚ ਮੋਬਾਈਲ ਹੈ, ਸੋਸ਼ਲ ਮੀਡੀਆ ਪਾਵਰਫੁੱਲ ਹੈ।
ਹੂੰ ਹੂੰ
ਅੱਜ ਜੇ ਇੱਥੇ ਆ ਕੇ ਪੁਲਿਸ ਵਾਲੇ ਗੋਲੀ ਮਾਰਦੇ ਆ ਨਾ, ਤੇ ਮਿੰਟ 'ਚ ਵੀਡੀਓ ਵਾਇਰਲ ਹੋ ਜਾਂਦੀ ਹੈ।
ਹੂੰ
ਉਹ SSP ਵੀ ਸਸਪੈਂਡ ਹੁੰਦੇ ਆ ਤੇ ਅਫਸਰ ਵੀ। ਹੁਣ ਉਹਨਾਂ ਨੂੰ ਪਤਾ ਵੀ ਗੋਲੀ ਨਾਲ ਨਹੀਂ ਮਾਰੇ ਜਾਣੇ।
ਜੀ। ਹੂੰ
ਇਹ ਏਜੰਸੀਆਂ ਨੇ ਸਿੰਥੈਟਿਕ ਡਰੱਗ ਵਾਰ ਚਲਾਇਆ ਹੈ।
ਹੂੰ
ਸਿੰਥੈਟਿਕ ਡਰੱਗ ਵਾਰ ਹੈ, 84 ਨਾਲੋਂ ਖਤਰਨਾਕ ਵਾਰ ਹੈ, ਪਰ ਸਾਡੇ ਲੋਕਾਂ ਨੂੰ ਸਮਝ ਨਹੀਂ ਲੱਗਦੀ ਪਈ।
ਹੂੰ
ਰੋਜ਼ਾਨਾ ਪੁੱਤ ਇੰਨੇ ਸਾਡੇ 84 'ਚ ਨਹੀਂ ਮਰਦੇ ਸੀ, ਉਦੋਂ ਦੁੱਗਣੀ ਤਿੱਗਣੀ ਗਿਣਤੀ ਨਾਲ ਹੁਣ ਮਰੀ ਜਾਂਦੇ ਆ।
ਹੂੰ
ਪਰ ਅਸੀਂ ਸਿਰਫ ਆਪਦੇ ਬੱਚਿਆਂ ਨੂੰ ਨਿੰਦ ਕੇ, ਬੱਚਿਆਂ ਨੂੰ ਗਾਲਾਂ ਕੱਢ ਕੇ ਵੀ ਸਾਲੇ ਨਸ਼ੇੜੀ ਹੈ।
ਹੂੰ
ਸਾਨੂੰ ਇਹ ਸਮਝ ਨਹੀਂ ਆਉਂਦੀ ਪਈ ਵੀ ਏਜੰਸੀਆਂ ਨੇ ਰੂਪ ਬਦਲਿਆ।
ਹੂੰ
ਉਹ 84 ਦੇ ਵਿੱਚ ਤਾਂ ਅਸੀਂ ਸਾਲਟਾਂ ਚੱਕ ਕੇ ਯੋਧੇ ਬਣ ਗਏ, ਹੁਣ ਸਾਨੂੰ ਉਦੋਂ ਵੱਧ ਯੋਧੇ ਬਣਨ ਦੀ ਲੋੜ ਹੈ।
ਹੂੰ
ਪਰ ਸਿਰਫ ਗੱਲ ਹੈ ਵੀ ਇਹਦੇ ਤੇ ਸਾਨੂੰ ਸਮਝ ਨਹੀਂ, ਸਾਨੂੰ ਦੁਸ਼ਮਣ ਦੀ ਪਛਾਣ ਨਹੀਂ।
ਹੂੰ
84 ਨਾਲੋਂ ਵੱਡਾ ਅਟੈਕ ਕਰ ਬੈਠੇ ਏਜੰਸੀਆਂ ਵਾਲੇ। ਇਹ ਸਿੰਥੈਟਿਕ ਡਰੱਗ ਵਾਰ ਆ, ਜਿੱਦਣ ਜਿਹਨੂੰ ਸਮਝ ਗਿਆ ਉਹਨੂੰ ਪਤਾ ਲੱਗੂ, ਤਾਂ ਲੋਕ ਸਾਡੇ ਨਾਲ ਚੱਲਦੇ, ਹੋਰ ਕੋਈ ਨਸ਼ੇ ਕਰਕੇ ਨਹੀਂ ਚੱਲਦੇ ਗੇ ਇੰਨੇ।
ਹੂੰ ਪ੍ਰਧਾਨ ਜੀ, ਇਹ ਤਾਂ ਨਹੀਂ ਹੋਊਗਾ ਕਿ ਜੇਕਰ ਕੋਈ ਏਜੰਸੀ ਤੁਹਾਡੇ ਨਾਲ ਸਮਝੌਤਾ ਕਰਦੀ ਹੈ ਅੱਗੇ ਜਾ ਕੇ, ਇਹ ਤਾਂ ਨਹੀਂ ਹੋਊ ਸੁਣਨ ਦੇ ਵਿੱਚ ਕੋਈ ਜਗਮੀਤ ਸਿੰਘ ਜੱਗਾ ਜੀ ਕਿਸੇ ਏਜੰਸੀ ਨਾਲ ਸਮਝੌਤਾ ਕਰ ਗਏ ਆ, ਉਹਨਾਂ ਦੀ ਬੁੱਕਲ ਦੇ ਵਿੱਚ ਜਾ ਕੇ ਬਹਿ ਗਏ?
ਬਹੁਤ ਵੱਡੀ ਗੱਲ ਹੈ ਜੀ। ਮੈਂ ਅੱਗੇ ਕਹਿੰਦਾ ਹੁੰਦਾ ਵੀ ਮੈਨੂੰ ਤੁਸੀਂ MLA ਬਣਾਓ ਤੇ ਜਾਂ ਤੁਸੀਂ ਕਿਸੇ ਨੂੰ CM ਬਣਾਓ, ਉਹਦੇ ਤੇ ਝਾਕ ਰੱਖੋ ਵੀ ਇਹ ਸਾਡੀ ਖੇਤੀ ਕਰਾਊਗਾ ਨਾ ਉਹਨਾਂ ਨੇ ਕਰਾਉਣੀ ਤੇ ਸਾਡੇ ਤੇ ਵੀ ਕਿਉਂ ਭੇਜਣਾ।
ਹੂੰ ਹੂੰ ਹੂੰ
ਮੈਂ ਕੋਈ MLA ਨਹੀਂ ਬਣ ਰਿਹਾ, ਮੈਂ ਜੇ ਪੂਰੇ ਪੰਜਾਬ 'ਚ ਲੋਕ ਲਾ ਰਿਹਾ, ਜਥੇਬੰਦੀਆਂ ਲਾ ਰਿਹਾ, ਤਾਂ ਉੱਥੋਂ ਦੇ ਮੈਂ ਚਿਹਰੇ ਦੇ ਰਿਹਾ।
ਹੂੰ
ਜੇ ਇੱਕ ਜੱਗਾ ਵਿਕ ਜੂ ਤਾਂ 1000 ਹੋਰ ਖੜੇ ਆ। ਇਹ ਕਿਸੇ ਇੱਕ ਬੰਦੇ ਦਾ ਕੰਮ ਹੀ ਨਹੀਂ, ਲੋਕ ਲਹਿਰ ਨੇ ਤਾਂ ਲੋਕ ਲਹਿਰ 'ਚ ਵੜਨਾ।
ਜੀ। ਹੂੰ
ਤਾਂ ਅਸੀਂ ਲੋਕ ਲਹਿਰ ਬਣਾਉਣ 'ਚ ਦਿਨ ਰਾਤ ਖੱਪ ਰਹੇ ਹਾਂ ਵੀ ਇਹ ਕਿਸੇ ਜੱਗੇ ਦੀ ਜਾਂ ਕਿਸੇ ਹੋਰ ਦੀ ਕਿਸੇ ਦੀ ਗੱਲ ਇੱਕ ਦੀ ਮੰਗ ਨਾ ਰਹੇ। ਜੇ ਜਿਹਦੇ ਲੋਕ ਲਹਿਰ ਬਣ ਗਈ ਨਾ, ਉਹਨੂੰ ਕੋਈ ਲੀਡਰ ਨਹੀਂ ਦਬਾ ਸਕੂਗਾ, ਲੋਕਾਂ ਨੇ ਆਪੇ ਹੱਲ ਕਰਾ ਲੈਣਾ ਇਹਦਾ।
ਲਾਸਟ ਸਵਾਲ ਹੈ ਪ੍ਰਧਾਨ ਜੀ, ਜੋ ਦੌਰ ਪੰਜਾਬ ਦੇ ਵਿੱਚ ਪਹਿਲਾਂ ਹੁੰਦਾ ਸੀ, ਤੁਸੀਂ ਵੀ ਸਟੇਜ ਤੋਂ ਬੋਲੇ ਹੋ ਹੁਣ, ਉਹੀ ਖੇਤਾਂ ਵਾਲੀਆਂ ਰੌਣਕਾਂ, ਰੁਜ਼ਗਾਰ, ਕੰਮ ਨੌਜਵਾਨ ਕਰਦੇ ਹੁੰਦੇ ਸੀਗੇ, ਵੱਡੇ ਜੁੱਸੇ ਸੀਗੇ, ਉਹੀ ਦੌਰ ਸੰਭਵ ਹੈ ਅੱਜ ਦੇ ਟਾਈਮ ਦੇ ਵਿੱਚ ਵਾਪਸ ਲਿਆਂਦਾ ਜਾ ਸਕਦਾ?
ਬਿਲਕੁਲ 100% ਲਿਆਂਦਾ ਜਾਊਗਾ ਜੀ। ਇਹ ਜਿਹੜੀ ਨੌਜਵਾਨੀ ਹੈ ਨਾ, ਬਹੁਤ ਵੱਡੀ ਲੱਖਾਂ ਦੀ ਗਿਣਤੀ 'ਚ ਅੱਜ ਮਦਹੋਸ਼ ਵੀ ਹੋਈ ਪਈ ਆ, ਮਰਦੀ ਵੀ ਪਈ ਆ, ਮਾਰਦੀ ਵੀ ਪਈ ਆ।
ਹੂੰ ਹੂੰ
ਜੰਗਲ ਰਾਜ ਬਣਾਈ ਬੈਠੇ ਪੰਜਾਬ ਨੂੰ।
ਹੂੰ
ਇੱਕ ਵਾਰੀ ਜਦੋਂ ਤੁਸੀਂ ਕਹਿੰਦੇ ਆ ਵੀ ਇਹ ਲੋਕ ਆਪਾਂ ਸੁਧਾਰ ਲਏ ਨਾ, ਗਰੀਬਾਂ ਦੇ ਹੱਦੋਂ ਵੱਧ ਮੁੰਡੇ ਮਰਦੇ ਪਏ ਆ।
ਜੀ। ਹੂੰ
ਜਿੰਨਾ ਜੇ ਅੱਜ 20 ਮੁੰਡੇ ਮਰਦੇ ਆ, 15 ਰੋਜ਼ਾਨਾ, ਤੇ ਵਿੱਚੋਂ 10-12 ਗਰੀਬ ਘਰਾਂ ਦੇ ਆ।
ਹੂੰ ਹੂੰ
ਅਮੀਰ ਦਾ ਤਾਂ ਇੱਕ ਮਰ ਜੇ, ਅਗਲੇ ਦਿਨ ਖਬਰਾਂ 'ਚ ਪਤਾ ਲੱਗਦਾ ਵੀ ਕੋਈ ਘਰ ਲੁੱਟਿਆ ਗਿਆ।
ਜੀ।
ਇਹ ਮੈਂ ਤਾਂ ਕਹਿੰਦਾ ਵੀ ਹਾਲਾਤ ਬਹੁਤ ਜ਼ਿਆਦਾ ਸੁਧਰਨਗੇ, ਇੱਕ ਵਾਰੀ ਤੁਸੀਂ ਤਕੜੇ ਹੋ ਕੇ ਸਾਥ ਦੇ ਕੇ ਵੇਖੋ ਇਸ ਚੀਜ਼ ਤੇ।
ਹੂੰ ਧੰਨਵਾਦ ਪ੍ਰਧਾਨ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਧੰਨਵਾਦ ਤੁਹਾਡਾ ਬਾਈ ਜੀ।
ਜਗਮੀਤ ਸਿੰਘ ਜੱਗਾ ਜੀ, ਪੰਜਾਬ ਇਨਸਾਫ ਟੀਮ ਦੇ ਸੂਬਾ ਪ੍ਰਧਾਨ, ਜੋ 10-12 ਸਾਲ ਤੋਂ ਲੱਗੇ ਹੋਏ ਆ, ਜੋ ਖ਼ਸ-ਖ਼ਸ ਦੀ ਖੇਤੀ ਦਾ ਮਸਲਾ ਸੀਗਾ ਪੰਜਾਬ ਦੇ ਵਿੱਚ, ਅੱਜ ਨਹੀਂ ਹੈ, ਇਹ ਕੋਈ ਨਵਾਂ ਮਸਲਾ ਨਹੀਂ ਹੈ। ਪੰਜਾਬ ਦੇ ਵਿੱਚ ਚਾਹੇ ਉਹ ਲੋਕ ਸਭਾ ਦੀ ਵੋਟਾਂ ਦੀ ਗੱਲ ਹੋਵੇ, ਚਾਹੇ ਵਿਧਾਨ ਸਭਾ ਦੀਆਂ ਵੋਟਾਂ ਦੀ ਗੱਲ ਹੋਵੇ, ਚਾਹੇ ਜਿਹੜੀਆਂ ਛੋਟੀਆਂ ਚੋਣਾਂ ਹੁੰਦੀਆਂ, ਚਾਹੇ ਬਾਈ ਇਲੈਕਸ਼ਨ ਦੀ ਗੱਲ ਹੋਵੇ, ਉਹਨਾਂ ਚੋਣਾਂ ਦੇ ਵਿੱਚ ਵੀ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਉੱਠਦਾ ਰਹੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਖ਼ਸ-ਖ਼ਸ ਦੀ ਖੇਤੀ ਦੇ ਨਾਲ ਪੰਜਾਬ ਦੀ ਜੋ ਤਸਵੀਰ ਹੈ, ਉਹ ਬਦਲੀ ਜਾ ਸਕਦੀ ਹੈ ਜਾਂ ਬਦਲੂਗੀ? ਕੀ ਪੰਜਾਬ ਦੀ ਨੌਜਵਾਨੀ ਖ਼ਸ-ਖ਼ਸ ਦੀ ਖੇਤੀ ਦੇ ਨਾਲ ਮਰਨੋਂ ਬਚੂਗੀ? ਕੀ ਨੌਜਵਾਨੀ ਜੋ ਕੁਰਾਹੇ ਪਈ ਹੋਈ ਹੈ ਖ਼ਸ-ਖ਼ਸ ਦੀ ਖੇਤੀ ਦੇ ਨਾਲ ਸਿੱਧੇ ਰਸਤੇ ਤੇ ਆਊਗੀ, ਆਜੂਗੀ? ਬਹੁਤ ਸਾਰੇ ਸਵਾਲ ਆ ਜਿਹੜੇ ਲੋਕਾਂ ਦੇ ਸਮੇਂ ਦੇ ਗਰਭ ਦੇ ਵਿੱਚ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਹੁੰਦਾ ਕੀ ਹੈ, ਇਹ ਸਮੇਂ ਨੇ ਦੱਸਣਾ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਦੇ ਨਾਲ।
ਚਲਿਏ ਜੀ ਹੁਣ।
ਧੰਨਵਾਦ।